ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਕਹਾਣੀ ਦੇ ਵਿੱਚ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਹਾਣੀਕਾਰ ਨੇ ਰੁਪਿੰਦਰਪਾਲ ਢਿੱਲੋਂ। ਸੀਸੋ ਕੰਮ ਤੋਂ ਥੱਕੀ ਟੁੱਟੀ ਦਿਹਾੜੀ ਲਾ ਕੇ ਘਰ ਪਹੁੰਚੀ। ਹਰ ਰੋਜ਼ ਦੀ ਤਰ੍ਹਾਂ ਬੈਗ ਰੱਖ ਕੇ ਚਾਹ ਦਾ ਕੱਪ ਬਣਾ ਕੇ ਪੀਣ ਬੈਠ ਗਈ। ਚਾਹ ਪੀਤੀ ਤੇ ਸੋਫੇ ਤੇ ਲੰਬੀ ਪੈ ਗਈ। ਸੋਚਾਂ ਦੇ ਵਿੱਚ ਡੁੱਬੀ ਹਰ ਰੋਜ਼ ਵਾਂਗ ਹੱਡ ਇਕੱਠੇ ਕਰਕੇ ਉੱਠੀ ਤਾਂ ਰਸੋਈ ਦੇ ਵਿੱਚ ਕੰਮ ਕਰਨ ਲੱਗ ਪਈ। ਪਰ ਸੋਚਾਂ ਨੇ ਕਦੀ ਵੀ ਉਸਦਾ ਪਿੱਛਾ ਨਾ ਛੱਡਿਆ। ਦੋ ਭੈਣਾਂ ਅਤੇ ਦੋ ਭਰਾਵਾਂ ਦੀ ਪੰਜਵੀਂ ਭੈਣ, ਪੇਕਿਆਂ ਦੇ ਘਰ ਲਾਡਾਂ ਨਾਲ ਪਾਲੀ ਬਾਪ ਦੀ ਸਿਆਣੀ ਕੁੜੀ ਸੀ। ਸੀਸੋ ਦੇ ਆਪਣੇ ਤਿੰਨ ਬੱਚੇ ਸਨ, ਜੀਤੀ, ਭੋਲਾ, ਦੋ ਮੁੰਡੇ ਤੇ ਇੱਕ ਕੁੜੀ ਰਾਣੀ, ਰਣਵੀਰ। ਜੀਤੀ ਪੜ੍ਹਨ ਦੇ ਵਿੱਚ ਕੁਦਰਤ ਵੱਲੋਂ ਹੀ ਥੋੜ੍ਹਾ ਢਿੱਲਾ ਸੀ, ਪਰ ਕੁਝ ਹੋਰ ਗੁਣ ਉਸਦੇ ਵਿੱਚ ਸਨ ਜੋ ਕਿ ਉਸ ਦੀ ਮਾਂ ਤੋਂ ਬਿਨਾਂ ਕਿਸੇ ਨੂੰ, ਮਤਲਬ ਬਾਪ ਨੂੰ, ਦਿਖਾਈ ਨਹੀਂ ਸਨ ਦਿੰਦੇ। ਪਰ ਜੀਤੀ ਪੜ੍ਹਾਈ ਵਿੱਚ ਪੂਰੀ ਕੋਸ਼ਿਸ਼ ਜ਼ਰੂਰ ਕਰਦਾ ਸੀ। ਭੋਲਾ ਤੇਜ਼ ਮੁੰਡਾ ਸੀ, ਪੜ੍ਹਾਈ ਵਿੱਚ ਵੀ ਤੇ ਇਲਤਾਂ ਵਿੱਚ ਵੀ। ਸੀਸੋ ਤੇ ਲਖਵੀਰ ਗ੍ਰੈਜੂਏਟ ਤਾਂ ਨਹੀਂ ਸਨ, ਪਰ ਇੰਡੀਆ ਦੀ 10ਵੀਂ ਪਾਸ ਸਨ। ਇੰਗਲੈਂਡ ਦੀ ਆਮ ਦੁਨੀਆ ਵਾਂਗ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਹੋਏ ਇੰਗਲਿਸ਼ ਬੋਲਣ ਤੇ ਸਮਝਣ ਦੇ ਵਿੱਚ ਕਾਮਯਾਬ ਸਨ। ਦੋਵੇਂ ਪਿੱਛੋਂ ਆਮ ਟੱਬਰਾਂ ਦੇ ਵਿੱਚੋਂ ਆਏ ਹੋਏ ਸਨ। ਜਿਵੇਂ ਹਰ ਇੰਡੀਆ ਤੋਂ ਆਏ ਇਨਸਾਨ ਦੇ ਸੁਪਨੇ ਹੁੰਦੇ ਹਨ, ਚੰਗੀ ਜ਼ਿੰਦਗੀ ਬਤੀਤ ਕਰਨ, ਮਿਹਨਤ ਕਰਕੇ ਆਪਣੇ ਨਾਲੋਂ ਆਪਣੇ ਬੱਚਿਆਂ ਨੂੰ ਉੱਚਾ ਵੇਖਣਾ ਚਾਹੁੰਦੇ ਸਨ। ਦੋਵਾਂ ਨੇ ਬਹੁਤ ਮਿਹਨਤ ਕੀਤੀ, ਆਪਸ ਵਿੱਚ ਪਿਆਰ ਵੀ ਬਹੁਤ ਸੀ। ਲਖਵੀਰ ਵੀ ਬਹੁਤ ਮਿਹਨਤੀ ਬੰਦਾ ਸੀ, ਕੋਈ ਐਬ ਵੀ ਨਹੀਂ ਸੀ। ਮਿਹਨਤ ਦੇ ਨਾਲ ਕੰਮ ਕਰਕੇ ਆਪਣੇ ਬੱਚਿਆਂ ਦੇ ਵਿੱਚ ਬੈਠ ਕੇ ਸਮਾਂ ਗੁਜ਼ਾਰਨ ਵਾਲਾ ਇਨਸਾਨ ਸੀ। ਲਖਵੀਰ ਦੀ ਥੋੜ੍ਹੀ ਬਹੁਤੀ ਫੈਮਿਲੀ ਇੰਗਲੈਂਡ ਦੇ ਵਿੱਚ ਸੀ। ਇੱਕ ਭੈਣ ਜੀਤੋ ਤੇ ਭਰਾ ਗੁਰਨਾਮ, ਪਰ ਸੀਸੋ ਦਾ ਕੋਈ ਭੈਣ ਭਰਾ ਇੰਗਲੈਂਡ ਦੇ ਵਿੱਚ ਨਹੀਂ ਸੀ, ਸਾਰੇ ਇੰਡੀਆ ਹੀ ਸਨ। ਦੋ ਵੱਡੀਆਂ ਭੈਣਾਂ ਹਰਜੀਤ ਤੇ ਸੁਰਜੀਤ ਆਪਣੇ ਘਰਾਂ ਦੇ ਵਿੱਚ ਅਮੀਰ ਤਾਂ ਨਹੀਂ ਸਨ, ਪਰ ਸੋਹਣੇ ਗੁਜ਼ਾਰੇ ਵਾਲੀਆਂ ਫੈਮਲੀਆਂ ਦੇ ਵਿੱਚ ਖੁਸ਼ ਸਨ। ਛੋਟਾ ਭਰਾ ਰਾਜਿੰਦਰ ਵੀ ਆਪਣੇ ਘਰ ਠੀਕ ਗੁਜ਼ਾਰਾ ਕਰਦਾ ਸੀ ਤੇ ਵੱਡਾ ਭਰਾ ਸਰਜੀਤ ਵੀ ਠੀਕ ਠਾਕ ਸੀ।
ਸੀਸੋ ਦੇ ਬਾਪ ਨੂੰ ਆਪਣੀਆਂ ਅੱਖਾਂ ਤੋਂ ਦੂਰ ਭੇਜੀ ਕੁੜੀ ਦਾ ਅਕਸਰ ਹੀ ਫਿਕਰ ਰਹਿੰਦਾ ਸੀ, ਕਿਉਂਕਿ ਸੀਸੋ ਕਦੇ ਵੀ ਆਪਦੀ ਫੈਮਿਲੀ ਨੂੰ ਆਪਦੇ ਘਰ ਦਾ ਦੁੱਖ-ਸੁੱਖ ਨਹੀਂ ਸੀ ਦੱਸਦੀ। ਪਰ ਜਦੋਂ ਵੀ ਇੱਕ ਦੋ ਵਾਰ ਇੰਡੀਆ ਪਿੱਛੇ ਆਪਣੇ ਟੱਬਰ ਨੂੰ ਮਿਲਣ ਲਈ ਗਈ ਤਾਂ ਉਸਦਾ ਚਿਹਰਾ ਦੱਸਦਾ ਸੀ ਕਿ ਇਸਦੇ ਅੰਦਰ ਦੀ ਖੁਸ਼ੀ ਦੇ ਥਾਂ ਗਮੀ ਨਜ਼ਰ ਆਉਂਦੀ ਹੈ। ਪਰ ਪੁੱਛਣ 'ਤੇ ਸੀਸੋ ਹਮੇਸ਼ਾ ਟਾਲ ਦਿੰਦੀ। ਮਾਂ ਇੱਕ ਦਿਨ ਬਹੁਤ ਬਿਮਾਰ ਹੋ ਗਈ। ਮਾਂ ਇੱਕ ਦਿਨ ਦੁਨੀਆ ਤੋਂ ਚਲੀ ਗਈ ਤੇ ਬਾਪ ਬਿਮਾਰ ਰਹਿਣ ਲੱਗਿਆ। ਸੀਸੋ ਇੱਕ ਨੇਕ ਔਰਤ ਸੀ, ਉੱਚੇ ਇਖਲਾਕ ਵਾਲੀ, ਨਰਮ ਦਿਲ, ਪਤੀਵਰਤਾ ਤੇ ਮਿਹਨਤੀ। ਉਸਨੇ ਲਖਵੀਰ ਨੂੰ ਹਰ ਤਰ੍ਹਾਂ ਦਾ ਸੁੱਖ ਦਿੱਤਾ, ਬਾਹਰਲੇ ਕੰਮ ਦੇ ਵਿੱਚ ਪੂਰਾ ਹੱਥ ਵਟਾਇਆ, ਦੁੱਖ-ਸੁੱਖ ਦੇ ਵਿੱਚ ਪੂਰਾ ਸਾਥ ਦਿੱਤਾ, ਪਿਆਰ, ਇੱਜ਼ਤ, ਕੰਮ ਤੋਂ ਆਏ ਸੋਹਣਾ ਖਾਣਾ ਬਣਾ ਕੇ ਅੱਗੇ ਰੱਖਣਾ, ਖਾਣ ਦੀ ਪਰਵਾਹ ਨਾ ਕਰਨੀ ਆਪਣੀ। ਦਿਨ ਨੂੰ ਦਿਨ ਤੇ ਰਾਤ ਨੂੰ ਰਾਤ ਲਖਵੀਰ ਦੇ ਕਹਿਣ ਦੇ ਮੁਤਾਬਕ ਹੀ ਚੱਲਣਾ। ਸੋਹਣੀ ਜ਼ਿੰਦਗੀ ਬਤੀਤ ਕਰ ਰਹੀ ਸੀ। ਲਖਵੀਰ ਵੀ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰਦਾ ਸੀ, ਹਰ ਸੁੱਖ ਦਿੰਦਾ ਸੀ, ਪਰ ਸੁਭਾਅ ਦਾ ਗਰਮ ਤੇ ਸਖਤ ਸੀ। ਸੀਸੋ ਆਪਣੀ ਜ਼ਿੰਦਗੀ ਦੇ ਪਹਿਲੇ ਦਿਨਾਂ ਵਿੱਚ ਲਖਵੀਰ ਦੇ ਗਰਮ ਸੁਭਾਅ ਨੂੰ ਸਹਾਰਦੀ ਗਈ। ਬੱਚੇ ਬਾਪ ਦੀ ਗਰਮੀ ਤੋਂ ਡਰ ਜਾਂਦੇ, ਸਹਿਮ ਜਾਂਦੇ, ਪਰ ਸੀਸੋ ਹਮੇਸ਼ਾ ਉਹਨਾਂ ਨੂੰ ਉਹਨਾਂ ਦੇ ਬਾਪ ਦਾ ਚੰਗਾ ਪਾਸਾ ਦਿਖਾ ਕੇ, ਤਸੱਲੀ ਦੇ ਕੇ ਸਮਝਾਉਂਦੀ। ਜਿਉਂ-ਜਿਉਂ ਬੱਚੇ ਵੱਡੇ ਹੁੰਦੇ ਗਏ, ਲਖਵੀਰ ਦੇ ਤੱਤੇ ਸੁਭਾਅ ਤੋਂ ਬੇਚੈਨ ਹੋ ਜਾਂਦੇ ਤੇ ਸੀਸੋ ਹਮੇਸ਼ਾ ਕਹਿੰਦੀ, ਤੁਹਾਡਾ ਡੈਡੀ ਤੁਹਾਡੇ ਲਈ ਮਿਹਨਤ ਕਰਦਾ ਹੈ, ਤੁਹਾਡੇ ਲਈ ਹੀ ਬਣਾਉਂਦਾ ਹੈ, ਤੁਸੀਂ ਉਸਦੇ ਅੱਗੇ ਨਹੀਂ ਬੋਲਣਾ। ਲਖਵੀਰ ਦਾ ਚੰਗਾ ਪਾਸਾ ਦਿਖਾ ਕੇ ਬੱਚਿਆਂ ਨੂੰ ਚੰਗੇ ਰਾਹਾਂ 'ਤੇ ਤੋਰਦੀ ਗਈ। ਬੱਚੇ ਉੱਚੀ ਸਿੱਖਿਆ ਲੈ ਕੇ ਬਿਨਾਂ ਕਿਸੇ ਐਬ ਤੋਂ ਮਾਂ-ਬਾਪ ਦਾ ਸਿਰ ਉੱਚਾ ਕਰਕੇ ਦੁਨੀਆ ਦੇ ਵਿੱਚ ਖੜ੍ਹ ਸਕਣ ਦਾ ਦਰਜਾ ਕਾਇਮ ਕਰ ਚੁੱਕੇ ਸਨ। ਲਖਵੀਰ ਅਤੇ ਸੀਸੋ ਨੂੰ ਆਪਣੇ ਬੱਚਿਆਂ 'ਤੇ ਬੜਾ ਹੀ ਮਾਣ ਸੀ। ਨੇਕ ਬੱਚੇ ਸਨ। ਲਖਵੀਰ ਤੇ ਸੀਸੋ ਮਿਹਨਤ ਕਰਦੇ ਗਏ। ਉਮਰ ਵੱਧਦੀ ਗਈ, ਬੱਚੇ ਜਵਾਨ ਹੁੰਦੇ ਗਏ। ਦੋਨਾਂ ਨੇ ਮਿਹਨਤ ਕਰਕੇ ਸੋਹਣੀ ਰੋਜ਼ੀ-ਰੋਟੀ ਕਮਾ ਲਈ। ਲਖਵੀਰ ਦੀ ਖੁਆਇਸ਼ ਸੀ, ਜਿਵੇਂ ਹਰ ਏਸ਼ੀਅਨ ਮਾਂ-ਬਾਪ ਦੇ ਉੱਚੇ ਸੁਪਨੇ ਹੁੰਦੇ ਹਨ ਕਿ ਸਾਡੇ ਬੱਚੇ ਡਾਕਟਰ ਜਾਂ ਵਕੀਲ ਬਣਨ। ਇੱਕ ਪੱਖੋਂ ਲਖਵੀਰ ਸਹੀ ਵੀ ਸੀ ਕਿ ਉਹ ਆਪਣੇ ਬੱਚਿਆਂ ਨੂੰ ਪੜ੍ਹਾਈ ਤੇ ਕਮਾਈ ਵਿੱਚ ਆਪਣੇ ਤੋਂ ਉੱਪਰ ਉੱਠਦਾ ਦੇਖਣਾ ਚਾਹੁੰਦਾ ਸੀ, ਪਰ ਦੂਜੇ ਪੱਖ ਨੂੰ ਉਹ ਅੱਖੋਂ ਓਹਲੇ ਕਰਦਾ ਸੀ ਕਿ ਪੰਜੇ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਸੀਸੋ ਉਸ ਨੂੰ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕਰਦੀ ਕਿ ਪਿਆਰ ਦੇ ਤਰੀਕੇ ਨਾਲ ਬੱਚਿਆਂ ਨੂੰ ਦੱਸਣਾ ਤੇ ਰੋਅਬ ਨਾਲ ਝਿੜਕੇ ਮਾਰ ਕੇ ਦੱਸਣ ਵਿੱਚ ਬਹੁਤ ਹੀ ਜ਼ਿਆਦਾ ਫ਼ਰਕ ਹੁੰਦਾ ਹੈ, ਪਰ ਪਿਆਰ ਨਾਲ ਕੋਈ ਵੀ ਕੰਮ ਤੇ ਗੱਲ ਦੱਸਣਾ ਲਖਵੀਰ ਦੀ ਕਿਤਾਬ ਦੇ ਕਿਸੇ ਵੀ ਪੰਨੇ 'ਤੇ ਨਹੀਂ ਸੀ ਲਿਖਿਆ ਹੋਇਆ। ਲਖਵੀਰ ਕੰਮ ਕਰਨ ਵਿੱਚ, ਗੱਲ ਕਰਨ ਵਿੱਚ ਚੁਸਤ ਦਿਮਾਗ ਇਨਸਾਨ ਹੋਣ ਕਰਕੇ ਬੱਚਿਆਂ ਨੂੰ ਓਨਾ ਹੀ ਚੁਸਤ ਵੇਖਣਾ ਚਾਹੁੰਦਾ ਸੀ। ਜੀਤੀ ਸ਼ਰੀਫ, ਭੋਲਾ ਨੇਕ ਦਿਲ ਡਰੂ ਪੁੱਤ ਸੀ। ਪੜ੍ਹਾਈ ਵਿੱਚ ਤੇਜ਼ ਨਾ ਹੋਣ ਕਰਕੇ ਉਹ ਆਪਣੇ ਬਾਪ ਨੂੰ ਖੁਸ਼ ਨਾ ਕਰ ਸਕਿਆ। ਉਸਨੇ ਆਪਣੀ ਸਾਰੀ ਵਾਹ ਤਾਂ ਲਾ ਦਿੱਤੀ। ਡਾਕਟਰ ਵਕੀਲ ਤਾਂ ਨਾ ਬਣ ਸਕਿਆ, ਪਰ ਗ੍ਰੈਜੂਏਸ਼ਨ ਕਰਕੇ ਐਮ.ਏ. ਕਰ ਲਈ ਤੇ ਇੱਜ਼ਤ ਦੀ ਨੌਕਰੀ ਕਰਨ ਲੱਗਿਆ। ਭੋਲਾ ਵੀ ਪੜ੍ਹਾਈ ਦੇ ਵਿੱਚ ਬਹੁਤਾ ਤੇਜ਼ ਤਾਂ ਨਹੀਂ ਸੀ, ਪਰ ਜੀਤੀ ਤੋਂ ਗੱਲਾਂ ਬਾਤਾਂ ਦੇ ਵਿੱਚ ਹੁਸ਼ਿਆਰ ਸੀ। ਲਖਵੀਰ ਜੇ ਉਸ 'ਤੇ ਬਹੁਤਾ ਖੁਸ਼ ਨਹੀਂ ਸੀ, ਪਰ ਨਿਰਾਸ਼ ਵੀ ਨਹੀਂ ਸੀ। ਰਾਣੀ ਤੇਜ਼ ਦਿਮਾਗ ਕੁੜੀ ਸੀ। ਛੋਟੀ ਹੁੰਦੀ ਤੋਂ ਹੀ ਪੜ੍ਹਾਈ ਦੇ ਵਿੱਚ ਤੇਜ਼, ਖੇਡਾਂ ਦੇ ਵਿੱਚ ਤੇਜ਼, ਗੱਲ ਸਮਝਣ ਦੇ ਵਿੱਚ ਤੇਜ਼ ਸੀ। ਲਖਵੀਰ ਉਸ ਦੇ ਉੱਪਰ ਬਹੁਤ ਜ਼ਿਆਦਾ ਖੁਸ਼ ਰਹਿੰਦਾ ਸੀ। ਉਸਨੂੰ ਬਹੁਤ ਪਿਆਰ ਵੀ ਕਰਦਾ ਸੀ। ਪਿਆਰ ਤਾਂ ਮਾਂ-ਬਾਪ ਸਾਰੇ ਬੱਚਿਆਂ ਨੂੰ ਹੀ ਕਰਦੇ ਹਨ, ਸਿਰਫ ਪਸੰਦ ਵੱਖੋ ਵੱਖਰੀ ਹੋ ਜਾਂਦੀ ਹੈ। ਸ਼ਾਇਦ ਇਹ ਵੀ ਇੱਕ ਚੀਜ਼ ਹੈ ਕਿ ਦੁਨੀਆ ਦਾ ਹਰ ਆਦਮੀ ਔਰਤ ਨਾਲੋਂ ਅਲੱਗ ਸੁਭਾਅ ਦਾ ਹੁੰਦਾ ਹੈ। ਆਦਮੀਆਂ ਦਾ ਦਿਲ ਹਮੇਸ਼ਾ ਸਖ਼ਤ ਹੋਇਆ ਕਰਦਾ ਹੈ, ਜਦਕਿ ਔਰਤ ਹਮੇਸ਼ਾ ਹੀ ਕਮਜ਼ੋਰ ਦਿਲ ਦੀ ਹੁੰਦੀ ਹੈ। ਭੋਲੇ ਦੇ ਸੰਬੰਧ ਆਪਣੇ ਬਾਪ ਨਾਲ ਠੀਕ ਸਨ, ਪਰ ਜੀਤੀ ਤੇ ਰਾਣੀ ਵਿੱਚ 100 ਕੋਹ ਦਾ ਫ਼ਰਕ ਹੋਣ ਕਰਕੇ ਲਖਵੀਰ ਨੇ ਦੋਵਾਂ ਦੀ ਉਪਮਾ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਜੀਤੀ ਕੋਈ ਛੋਟੀ ਤੋਂ ਛੋਟੀ ਵੀ ਗਲਤੀ ਕਰਦਾ ਤਾਂ ਲਖਵੀਰ ਉਸ ਦੇ ਉੱਪਰ ਸ਼ੁਰੂ ਹੋ ਜਾਂਦਾ ਤੇ ਰਾਣੀ ਦੀਆਂ ਸਿਫ਼ਤਾਂ ਕਰਨੀਆਂ ਸ਼ੁਰੂ ਕਰ ਦਿੰਦਾ। ਰਾਣੀ ਬਹੁਤ ਛੋਟੀ ਉਮਰ ਹੋਣ ਕਰਕੇ ਸਮਝ ਨਹੀਂ ਸੀ ਸਕਦੀ, ਪਰ ਜੀਤੀ ਦਾ ਆਪਣੇ ਬਾਪ ਵਿੱਚ ਭਰੋਸਾ ਘਟਣਾ ਸ਼ੁਰੂ ਹੋ ਗਿਆ। ਦਿਨ ਬੀਤਦੇ ਗਏ, ਪਿਓ ਪੁੱਤ ਵਿੱਚ ਸ਼ਾਂਤਮਈ ਘਟਦੀ ਗਈ। ਰਾਣੀ ਬਹੁਤ ਹੱਸਣੀ ਖੇਡਣੀ ਕੁੜੀ ਸੀ। ਸਮਾਂ ਬੀਤਦਾ ਗਿਆ, ਪਿਓ ਜੀਤੀ ਨਾਲ ਨਾਖੁਸ਼ ਰਹਿਣ ਲੱਗ ਪਿਆ। ਜੀਤੀ ਦੀ ਛੋਟੀ ਤੋਂ ਛੋਟੀ ਗੱਲ ਨੂੰ ਲੈ ਕੇ ਸੀਸੋ ਦੇ ਨਾਲ ਲੜਨਾ ਉਸਨੇ ਸ਼ੁਰੂ ਕਰ ਦਿੱਤਾ। ਸੀਸੋ ਲਖਵੀਰ ਦੀ ਗਲਤੀ ਦਾ ਉਸਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰਦੀ, ਪਰ ਲਖਵੀਰ ਦਾ ਦਿਮਾਗ ਇਸ ਪੱਧਰ 'ਤੇ ਪਹੁੰਚ ਚੁੱਕਿਆ ਸੀ ਕਿ ਉਹ ਆਪਣੀ ਗਲਤੀ ਕਦੇ ਵੀ ਮੰਨਣ ਲਈ ਤਿਆਰ ਹੀ ਨਹੀਂ ਸੀ ਹੁੰਦਾ।
ਹੁਣ ਰਾਣੀ ਵੱਡੀ ਹੁੰਦੀ ਗਈ। ਲਖਵੀਰ ਦੇ ਸੁਪਨੇ ਵੀ ਪੂਰੇ ਕਰ ਦਿੱਤੇ, ਡਾਕਟਰ ਵੀ ਬਣ ਗਈ। ਪਰ ਘਰ ਦੀਆਂ ਖੁਸ਼ੀਆਂ ਵਾਪਸ ਨਾ ਆ ਸਕੀਆਂ। ਜੀਤੀ ਆਪਣੇ ਬਾਪ ਤੋਂ ਐਨਾ ਡਰਦਾ ਸੀ ਕਿ ਆਪਣੇ ਆਪ ਨੂੰ ਬੇਕਸੂਰ ਸਾਬਤ ਕਰਨ ਦੀ ਵੀ ਹਿੰਮਤ ਨਹੀਂ ਸੀ ਕਰਦਾ। ਰਾਣੀ ਘਰ ਦਾ ਮਾਹੌਲ ਦੇਖ ਕੇ ਚੁੱਪ ਰਹਿਣ ਲੱਗ ਪਈ। ਕਦੀ-ਕਦੀ ਆਪਣਾ ਗੁੱਸਾ ਕੱਢਣ ਲਈ ਜੀਤੀ ਨਾਲ ਲੜ ਵੀ ਪੈਂਦੀ। ਰਾਣੀ ਦੀ ਜਵਾਨੀ ਦੀ ਉਮਰ, ਖੁਸ਼ੀਆਂ ਦੀ ਉਮਰ ਗਮੀ ਦੇ ਵਿੱਚ ਬਦਲ ਗਈ। ਉਸ ਨੂੰ ਉਦਾਸ ਦੇਖ ਕੇ ਮਾਂ ਸੀਸੋ ਦਾ ਦਿਲ ਟੁੱਟਦਾ, ਦਿਲ ਦੇ ਵਿੱਚ ਚੀਸਾਂ ਉੱਠਦੀਆਂ, ਪਰ ਕੁਝ ਵੀ ਨਾ ਕਰ ਸਕਦੀ। ਸੀਸੋ ਨੂੰ ਆਪਣੇ ਜੀਤੀ ਪੁੱਤਰ ਦੀ ਸ਼ਰੀਫਤਾਈ ਤੋਂ ਤਰਸ ਆਉਂਦਾ। ਰਾਣੀ ਦੀ ਜਵਾਨੀ ਵਾਲੀ ਉਮਰ ਉਦਾਸੀ ਵਾਲੀ ਦੇਖ ਕੇ ਦੁੱਖ ਲੱਗਦਾ, ਪਰ ਘਰ ਦੀ ਇੱਜ਼ਤ ਲਈ, ਘਰ ਨੂੰ ਇਕੱਠਾ ਰੱਖਣ ਲਈ ਦਿਲ ਦੀਆਂ ਪੀੜਾਂ ਦਿਲ ਵਿੱਚ ਹੀ ਰੱਖ ਕੇ ਆਪਣੇ ਆਪ ਨੂੰ ਘਸੀਟਦੀ ਫਿਰਦੀ ਰਹਿੰਦੀ। ਹੁਣ ਜੀਤੀ ਦਾ ਵਿਆਹ ਹੋ ਚੁੱਕਿਆ ਸੀ। ਭੋਲਾ ਪੜ੍ਹਾਈ ਖ਼ਤਮ ਕਰਕੇ ਦੂਰ ਨੌਕਰੀ 'ਤੇ ਲੱਗ ਪਿਆ ਸੀ। ਵਿਆਹ ਲਈ ਅਜੇ ਉਹ ਤਿਆਰ ਨਹੀਂ ਸੀ। ਸੀਸੋ ਦੀ ਇੱਕੋ ਆਸ ਬਾਕੀ ਰਹਿ ਗਈ ਸੀ ਕਿ ਚੰਗਾ ਮੁੰਡਾ ਮਿਲ ਜਾਵੇ ਤਾਂ ਰਾਣੀ ਦਾ ਵਿਆਹ ਕਰਕੇ ਆਪਣੇ ਘਰ ਚਲੀ ਜਾਵੇ, ਸੁਖੀ ਬਸੇ, ਪਿੱਛੇ ਮੁੜ ਕੇ ਨਾ ਦੇਖਣਾ ਪਵੇ। ਮੁੰਡੇ ਘਰ ਨਹੀਂ ਰਹਿ ਸਕਣਗੇ ਤਾਂ ਬਾਹਰ ਚਲੇ ਜਾਣਗੇ, ਫਿਰ ਮੇਰਾ ਕੀ ਐ, ਦੋ ਰੋਟੀਆਂ ਹੀ ਖਾਣੀਆਂ ਨੇ, ਖੁਸ਼ੀ ਨਾਲ ਜਾਂ ਗਮੀ ਨਾਲ। ਸੀਸੋ ਦੀ ਆਸ ਹੁਣ ਬਿਲਕੁਲ ਹੀ ਮੁੱਕ ਚੁੱਕੀ ਸੀ। ਸਿਹਤ ਢਿੱਲੀ-ਮੱਠੀ ਰਹਿਣ ਲੱਗੀ। ਫਿਕਰ ਨਾਲ ਰਾਤ ਨੂੰ ਜਾਗ ਖੁੱਲ੍ਹ ਜਾਂਦੀ ਤਾਂ ਦਿਮਾਗ ਨੂੰ ਇੱਕੋ ਗੱਲ ਘੇਰੀ ਰੱਖਦੀ, ਮੇਰੇ ਜਿਉਂਦਿਆਂ ਰਾਣੀ ਦਾ ਵਿਆਹ ਨਾ ਹੋ ਸਕਿਆ ਤਾਂ ਕੀ ਮੈਂ ਆਪਣੇ ਦਿਲ ਦੀਆਂ ਪੀੜਾਂ ਦਿਲ ਵਿੱਚ ਹੀ ਲੈ ਕੇ ਤੁਰ ਜਾਵਾਂਗੀ? ਨਹੀਂ, ਐਸਾ ਨਹੀਂ ਹੋਇਆ। ਚੰਗੇ ਇਨਸਾਨਾਂ ਲਈ ਰੱਬ ਦੇ ਘਰ ਇਨਸਾਫ਼ ਜ਼ਰੂਰ ਹੈ। ਰਾਣੀ ਲਈ ਚੰਗਾ ਵਰ ਮਿਲ ਗਿਆ। ਰਾਣੀ ਦਾ ਵਿਆਹ ਚਾਵਾਂ ਨਾਲ ਹੋ ਗਿਆ। ਸੀਸੋ ਰਾਣੀ ਵਾਸਤੇ ਹਮੇਸ਼ਾ ਹੀ ਇਹੋ ਜਿਹੇ ਮੁੰਡੇ ਦੀ ਖੁਆਇਸ਼ ਰੱਖਦੀ ਸੀ, ਜਿਹੜਾ ਰਾਣੀ ਨਾਲ ਪਿਆਰ ਨਾਲ ਅਤੇ ਸਲਾਹ ਨਾਲ ਜ਼ਿੰਦਗੀ ਦੀ ਕੀਮਤ ਪਾਉਣ ਵਾਲਾ ਹੋਵੇ, ਤਾਂ ਕਿ ਉਸ ਦੇ ਅਰਮਾਨਾਂ ਨੂੰ ਅਤੇ ਜ਼ਮੀਰ ਨੂੰ ਕੁਚਲ ਕੇ ਇੱਕ ਡਰ ਦੀ ਛਾਂ ਹੇਠ ਜ਼ਿੰਦਗੀ ਗੁਜ਼ਾਰਨ ਲਈ ਬੇਵੱਸ ਤੇ ਮਜਬੂਰ ਕਰੇ। ਪਰ ਰਾਣੀ ਦੇ ਇੱਕ ਬਹੁਤ ਚੰਗਾ ਤੇ ਨੇਕ ਲੜਕੇ ਨਾਲ ਸੰਜੋਗ ਹੋਏ ਅਤੇ ਸੀਸੋ ਨੂੰ ਜਿਹੜੀ ਆਪਣੀ ਜ਼ਿੰਦਗੀ ਦਿਲ ਦੀਆਂ ਪੀੜਾਂ ਵਿੱਚ ਡੁੱਬੀ ਅਧੂਰੀ ਮਹਿਸੂਸ ਹੁੰਦੀ ਸੀ, ਉਹ ਸੰਪੂਰਨ ਹੋ ਗਈ। ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।